ਸਤਿ ਸ਼੍ਰੀ ਅਕਾਲ।
ਔਸਮ ਦਾ Song ਲਿਖਿਆ ਗਿਆ, ਔਸਮ, ਤੇ ਔਸਮ ਲੋਕੇਸ਼ਨ ਤੇ ਜਿਮ 'ਚ ਤੇ ਗੀਤ ਸੁਣਾਉਣ ਲੱਗਿਆ। ਗੀਤ ਦੇ ਬੋਲ ਨੇ ਸਾਡਾ ਕੁੱਤਾ ਕੁੱਤਾ ਤੇ ਤੁਹਾਡਾ ਕੁੱਤਾ ਟੋਮੀ।
ਗੁੱਡ।
ਓ ਸਾਡਾ ਕੁੱਤਾ ਕੁੱਤਾ ਤੇ ਤੁਹਾਡਾ ਕੁੱਤਾ ਟੋਮੀ, ਓ ਸਾਡਾ ਕੁੱਤਾ ਕੁੱਤਾ ਤੇ ਤੁਹਾਡਾ ਕੁੱਤਾ ਟੋਮੀ, ਓ ਸਾਡਾ ਕੁੱਤਾ ਕੁੱਤਾ ਤੇ ਤੁਹਾਡਾ ਕੁੱਤਾ ਟੋਮੀ। ਜੇ ਅਸੀਂ ਇੰਗਲਿਸ਼ ਵਿੱਚ ਗੱਲ ਕਰੀਏ ਤਾਂ ਲੋਕੀ ਅੰਗਰੇਜ਼ ਕਹਿੰਦੇ, ਜੇ ਤੁਸੀਂ ਬੋਲੋ ਤਾਂ ਇੰਗਲਿਸ਼ ਤਾਂ ਪੜ੍ਹਾਈ ਵਿੱਚ ਬੜੀ ਤੇਜ਼ ਕਹਿੰਦੇ। ਜੇ ਅਸੀਂ ਇੰਗਲਿਸ਼ ਵਿੱਚ ਗੱਲ ਕਰੀਏ ਤਾਂ ਲੋਕੀ ਅੰਗਰੇਜ਼ ਕਹਿੰਦੇ, ਜੇ ਤੁਸੀਂ ਬੋਲੋ ਤਾਂ ਪੜ੍ਹਾਈ ਵਿੱਚ ਬੜੀ ਤੇਜ਼ ਕਹਿੰਦੇ। ਓ ਜੇ ਤੁਸੀਂ ਨਕਲ ਮਾਰੋ ਤਾਂ ਹੁਸ਼ਿਆਰੀ, ਜੇ ਅਸੀਂ ਮਾਰੀਏ ਤਾਂ ਚੀਟਰ। ਓ ਸਾਡਾ ਕੁੱਤਾ ਕੁੱਤਾ ਤੇ ਤੁਹਾਡਾ ਕੁੱਤਾ ਪੀਟਰ, ਓ ਸਾਡਾ ਕੁੱਤਾ ਕੁੱਤਾ ਤੇ ਤੁਹਾਡਾ ਕੁੱਤਾ ਪੀਟਰ। ਜੇ ਅਸੀਂ ਵਾਲਾਂ ਨੂੰ ਜੈੱਲ ਲਾਈਏ, ਜੇ ਅਸੀਂ ਵਾਲਾਂ ਨੂੰ ਜੈੱਲ ਲਾਈਏ ਤਾਂ ਲੋਕੀ ਫੁਕਰਾ ਲਿਖਦੇ, ਪਰ ਤੁਹਾਡੇ ਵਾਲ ਰੰਗਾਏ ਨਾ ਲੋਕਾਂ ਨੂੰ ਦਿਖਦੇ। ਓ ਪਰ ਤੁਹਾਡੇ ਵਾਲ ਰੰਗਾਏ ਨਾ ਲੋਕਾਂ ਨੂੰ ਦਿਖਦੇ। ਜੇ ਅਸੀਂ ਐਨਕ ਲਾਈਏ ਤਾਂ ਐਕਟਰ, ਜੇ ਅਸੀਂ ਐਨਕ ਲਾਈਏ ਤਾਂ ਐਕਟਰ, ਜੇ ਤੁਸੀਂ ਲਾਓ ਤਾਂ ਕਟਰੀਨਾ। ਓ ਸਾਡਾ ਕਬੂਤਰ ਕਬੂਤਰ ਤੇ ਤੁਹਾਡਾ ਕਬੂਤਰ ਚੀਨਾ, ਓ ਸਾਡਾ ਕਬੂਤਰ ਕਬੂਤਰ ਤੇ ਤੁਹਾਡਾ ਕਬੂਤਰ ਚੀਨਾ। ਓ ਤੁਸੀਂ ਪਿੱਛੇ ਲਾਉਂਦੇ ਤਾਂ ਹੀ ਤਾਂ ਅਸੀਂ ਪਿੱਛੇ ਆਉਂਦੇ, ਓ ਤੁਸੀਂ ਪਿੱਛੇ ਲਾਉਂਦੇ ਤਾਂ ਹੀ ਤਾਂ ਅਸੀਂ ਪਿੱਛੇ ਆਉਂਦੇ। ਓ ਇੱਕ ਤੁਹਾਡੇ ਕਰਕੇ ਹੀ ਫੇਸਬੁੱਕ ਤੇ ਅਕਾਊਂਟ ਬਣਾਉਂਦੇ, ਓ ਇੱਕ ਤੁਹਾਡੇ ਕਰਕੇ ਹੀ ਫੇਸਬੁੱਕ ਤੇ ਅਕਾਊਂਟ ਬਣਾਉਂਦੇ। ਜੇ ਅਸੀਂ ਕਰੀਏ ਤਾਂ ਵਿਹਲੇ, ਜੇ ਤੁਸੀਂ ਕਰੋ ਤਾਂ ਚੈਟ। ਓ ਸਾਡੀ ਬਿੱਲੀ ਬਿੱਲੀ ਤੇ ਤੁਹਾਡੀ ਬਿੱਲੀ ਕੈਟ, ਓ ਸਾਡੀ ਬਿੱਲੀ ਬਿੱਲੀ ਤੇ ਤੁਹਾਡੀ ਬਿੱਲੀ ਕੈਟ। ਜੇ ਤੁਸੀਂ ਸਮਾਈਲ ਕਰੋ ਤਾਂ ਹੋ ਜਾਂਦਾ ਪਟਿਆਲਾ ਪਾਗਲ, ਜੇ ਅਸੀਂ ਹੱਸੀਏ ਤਾਂ ਲੋਕੀ ਕਹਿੰਦੇ ਸਾਲਾ ਪਾਗਲ। ਜੇ ਤੁਸੀਂ ਸਮਾਈਲ ਕਰੋ ਤਾਂ ਕਹਿੰਦੇ ਪਟਿਆਲਾ ਪਾਗਲ, ਜੇ ਅਸੀਂ ਸਮਾਈਲ ਕਰੀਏ ਤਾਂ ਲੋਕੀ ਕਹਿੰਦੇ ਸਾਲਾ ਪਾਗਲ। ਓ ਸਾਡੀ ਗੱਲਾਂ ਫੁੱਦੂ ਗੱਲਾਂ ਤੇ ਤੁਹਾਡੀਆਂ ਗੱਲਾਂ ਜੋਕ। ਓ ਸਾਡਾ ਕੁੱਕੜ ਕੁੱਕੜ ਤੇ ਤੁਹਾਡਾ ਕੁੱਕੜ ਕੋਕ, ਸਾਡਾ ਕੁੱਕੜ ਕੁੱਕੜ ਤੇ ਤੁਹਾਡਾ ਕੁੱਕੜ ਕੋਕ। ਓ ਸਾਡਾ ਕੁੱਤਾ ਕੁੱਤਾ ਤੇ ਤੁਹਾਡਾ ਕੁੱਤਾ ਟੋਮੀ, ਓ ਸਾਡਾ ਕੁੱਤਾ ਕੁੱਤਾ ਤੇ ਤੁਹਾਡਾ ਕੁੱਤਾ ਟੋਮੀ। Thank you ਜੀ, ਕਮੈਂਟ ਕਰ ਦਿਓ।